ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆਪ ਵੀ ਦੇ ਲੂਗਾ ਤੇ ਜੇ ਉਹ ਅਨਪੜ੍ਹ ਹੋਊਗਾ ਤਾਂ ਵਿਚਾਰਾ ਚੁੱਪ ਕਰਕੇ ਚਲਾ ਜਾਊ। ਇਸ ਗੱਲੋਂ ਇਹ ਯੂਨੀਅਨ ਦਾ ਜਿਹੜਾ ਅੱਜ ਆਪਾਂ ਪਹਿਲੀ ਵਾਰ ਜਿਹੜੇ ਅੱਜ ਇਹ ਕੰਮ ਕੀਤਾ ਆ, ਉਹ ਤੁਹਾਡੇ ਸਾਰਿਆਂ ਦੇ ਸਾਥ ਨਾਲ ਕੀਤਾ ਆ ਔਰ ਗਾਂਹ ਵੀ ਅਸੀਂ ਵੱਧ ਚੜ੍ਹ ਕੇ ਇਸ ਤੋਂ ਜ਼ਿਆਦਾ ਕਰਾਂਗੇ ਆਪਣੀ ਯੂਨੀਅਨ ਵੱਲੋਂ। ਹੁਣ ਬੇਨਤੀ ਹੈ ਸਾਡੇ ਵਿਜੇ ਜੀ ਨੂੰ, ਪਵਨ ਕੁਮਾਰ ਜੀ ਮਾਨਸਾ ਤੋਂ, ਬੇਨਤੀ ਹੈ ਜੀ ਹੁਣ ਉਹ ਵੀ ਸਟੇਜ ਤੇ ਆਣ।
ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 134ਵੇਂ ਜਨਮ ਦਿਹਾੜੇ ਦੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਜੋ ਉਪਰਾਲਾ ਦੀਪਕ ਗਿੱਲ, ਸਫਾਈ ਮਜ਼ਦੂਰ ਯੂਨੀਅਨ ਸੀਵਰੇਜ ਮੈਨ ਅੰਮ੍ਰਿਤਸਰ ਨੇ ਜੋ ਉਪਰਾਲਾ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਸਾਰੇ ਸੰਸਾਰ ਦੇ ਵਿੱਚ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ।
ਨਾਲ ਸਾਰੇ ਉਹਨਾਂ ਦੇ
ਅੱਜ ਦੇ ਦਿਨ ਦਾ ਕੀ ਮਹੱਤਵ ਹੈ ਬੜੇ?
ਜੈ ਭੀਮ, ਜੈ ਸੰਵਿਧਾਨ, ਜੈ ਭਗਵਾਨ ਵਾਲਮੀਕੀ।
ਮੈਂ ਦੀਪਕ ਜੀ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਸਟੇਜ ਤੇ ਆਏ ਆ ਸਭ ਆਪਣਾ ਮੋਰਚਾ ਸੰਭਾਲਣ।
ਅੱਜ ਦਾ ਜਿਹੜਾ ਬਾਬਾ ਸਾਹਿਬ ਦੇ ਜਨਮ ਦਿਵਸ ਨੂੰ ਮਨਾਇਆ ਜਾ ਰਿਹਾ ਹੈ, ਇਹ ਮਹੀਨਾ ਜਿਹੜਾ ਬੜਾ ਖੁਸ਼ੀਆਂ ਭਰਿਆ ਆ।
ਇਹ ਜਿਹੜੇ
ਦਲਿਤ ਸਮਾਜ ਦੇ ਲੋਕਾਂ ਨੂੰ ਇਹਨਾਂ ਮਹਾਨ ਮਾਨਵ ਵੱਲੋਂ ਜਿਹੜਾ ਕਿ ਅਧਿਕਾਰ ਮਿਲੇਗੇ। ਸ਼ਾਇਦ ਕੁਝ ਸਮਾਂ ਇਸ ਤਰ੍ਹਾਂ ਦਾ ਵੀ ਸੀ ਸਾਡੇ ਸਿਰ ਦੇ ਉੱਤੇ ਜਦੋਂ ਸਾਨੂੰ ਪਾਣੀ ਪੀਣ ਦਾ ਅਧਿਕਾਰ ਨਹੀਂ ਸੀ, ਸਮਾਨਤਾ ਦਾ ਅਧਿਕਾਰ ਨਹੀਂ ਸੀ, ਸਾਡੀ ਪਰਛਾਵੀਂ ਵੀ ਕਿਤੇ ਤੇ ਪੈ ਜਾਂਦੀ ਸੀ ਤੇ ਦੂਸਰੀ ਜਾਤ ਦੇ ਲੋਕ ਜਿਹੜੇ ਉਹ ਤੋਂ ਵੀ ਘ੍ਰਿਣਾ ਕਰਦੇ ਸੀ। ਉਹ ਸਮੇਂ ਨੂੰ ਟਾਲਣ ਵਾਲੇ ਅੱਜ ਮਹਾਮਾਨਵ ਦਾ ਜਨਮ ਦਿਵਸ ਆ ਤੇ ਇਕੁਐਲਿਟੀ ਦੀ ਗੱਲ ਕਰਨ ਵਾਲੇ, ਜਿਹੜੇ ਲੋਕਾਂ ਨੂੰ ਸ਼ਿਕਸ਼ਿਤ ਕਰਨ ਵਾਲੇ, ਲੇਡੀਜ਼ ਨੂੰ ਜਿਹੜਾ ਸਮਾਨਤਾ ਦਾ ਅਧਿਕਾਰ ਦਿਵਾਉਣ ਵਾਲੇ, ਉਹਨਾਂ ਦਾ ਜਨਮ ਦਿਵਸ ਆ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਜੋ ਸਾਡੇ ਬਾਬਾ ਸਾਹਿਬ ਜੀ ਦਾ ਸੁਪਨਾ ਸੀ ਕਿ ਭਾਰਤ ਦਾ ਹਰ ਬੱਚਾ, ਹਰ ਬਜ਼ੁਰਗ, ਸਾਰੇ ਜਿਹੜੇ ਆ ਇੱਕ ਪੜ੍ਹਿਆ ਲਿਖਿਆ ਸਮਾਜ ਜਿਹੜਾ ਉਹਨਾਂ ਦੀ ਦੇਣ ਹੈ ਸਾਨੂੰ, ਉਹਨਾਂ ਦਾ ਸੁਪਨਾ ਸੀ ਕਿ ਹਰ ਬੱਚਾ ਜਿਹੜਾ ਆ ਪੜ੍ਹਿਆ ਲਿਖਿਆ ਹੋਵੇ, ਕੋਈ ਵੀ ਬੱਚਾ ਸਾਡਾ ਅਨਪੜ੍ਹ ਨਾ ਹੋਵੇ।
ਲੇਕਿਨ ਅੱਜ ਦੇਸ਼ ਵਿੱਚ ਤੋੜਨ ਵਾਲੀਆਂ ਤਾਕਤਾਂ ਜਿਹੜੀਆਂ ਬਾਬਾ ਸਾਹਿਬ ਦੇ ਸਟੈਚੂ ਤੋਂ ਵੀ ਡਰ ਰਹੀਆਂ। ਤੇ ਮੇਰੀ ਬੇਨਤੀ ਆ ਸਮਾਜ ਨੂੰ ਕਿ ਇਕਜੁੱਟ ਹੋ ਕੇ ਆਪਣੇ ਰੋਲ ਮਾਡਲ ਦੇ ਜਿਹੜਾ ਡ੍ਰੀਮ ਆ ਉਹਨੂੰ ਕੰਪਲੀਟ ਕੀਤਾ ਜਾਵੇ ਤੇ ਹਰ ਬੰਦਾ ਪੜ੍ਹੇ ਲਿਖੇ, ਸੰਘਰਸ਼ ਕਰੇ ਤੇ ਸੰਗਠਿਤ ਹੋਵੇ।
ਦੀਪਕ ਗਿੱਲ ਜੀ ਨੂੰ ਤੇ ਮੈਂ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਬਹੁਤ
ਵਾਸੀਆਂ ਨੂੰ
ਤੇ
ਹੀ ਅੱਛਾ ਉਪਰਾਲਾ ਜਿਹੜਾ ਸਕੂਲ ਦੇ
ਦੇਸ਼ ਵਾਸੀਆਂ ਨੂੰ ਤੇ ਇਸ ਦਿਨ ਤੇ ਕੀ ਕਹਿਣਾ ਚਾਹੋਗੇ?
ਮੈਂ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਪੂਰੇ
ਬੱਚਿਆਂ ਨੂੰ ਬੈਗ ਤੇ ਕਿਤਾਬਾਂ ਦੇ ਕੇ ਇੱਕ ਮੈਸੇਜ ਕਨਵੇ ਕਰ ਰਹੇ ਨੇ ਕਿ ਸਾਨੂੰ ਵੱਧ ਚੜ੍ਹ ਕੇ ਆਪਣੇ ਬੱਚਿਆਂ ਨੂੰ ਕਿਸੇ ਵੀ ਹਾਲਾਤ 'ਚ ਹੋਵੇ ਆਪਾਂ ਪੜ੍ਹਾਈ ਲਿਖਾਈ ਜ਼ਰੂਰ, ਕਿਉਂਕਿ ਅੱਜ ਦਾ ਜੋ ਸਮਾਂ ਹੈ ਉਹਦੇ ਵਿੱਚ ਪੜ੍ਹਾਈ ਦੀ ਵੈਲਿਊ ਹੈ।
ਇੰਡੀਆ ਨੂੰ ਚਲਾਉਣ ਲਈ ਇੱਕ ਪਵਿੱਤਰ ਕਿਤਾਬ ਸੰਵਿਧਾਨ ਦਿੱਤਾ, ਜਿਹਦੇ ਅਕੋਰਡਿੰਗਲੀ ਪੂਰੀ ਨਿਆਂਪਾਲਿਕਾ, ਕਾਰਜਪਾਲਿਕਾ, ਵਿਧਾਨ ਪਾਲਿਕਾ ਚੱਲ ਰਹੀ ਆ। ਤੇ ਦੇਸ਼ ਵਾਸੀਆਂ ਨੂੰ ਬੇਨਤੀ ਆ ਕਿ ਉਸ ਸੰਵਿਧਾਨ ਦਾ ਸਨਮਾਨ ਕੀਤਾ ਜਾਵੇ ਤੇ ਇਕੁਐਲਿਟੀ ਦੀ ਗੱਲ ਕੀਤੀ ਜਾਵੇ, ਲੋਕਾਂ ਦੇ ਅਧਿਕਾਰ ਜਿਹੜੇ ਲੋਕਾਂ ਤੱਕ ਪਹੁੰਚਾਏ ਜਾਣ, ਉਹ ਸਹੀ ਤਰੀਕੇ ਨਾਲ ਪਹੁੰਚਾਏ ਜਾਣ, ਉਹਨਾਂ ਦੇ ਅਧਿਕਾਰਾਂ ਦਾ ਕਨੀ ਵੀ ਹਨਨ ਨਾ ਕੀਤਾ ਜਾਵੇ। ਹਰ ਮਨੁੱਖ ਜਿਹੜਾ ਆ ਉਹ ਜਿਹੜਾ ਕਿ ਆਪਣੇ ਅਧਿਕਾਰ ਨੂੰ ਸਰਕਾਰਾਂ ਤੋਂ ਲਵੇ ਤੇ ਬਾਕੀ ਕਿਸੇ ਨੂੰ ਕਿਸੇ ਦਾ ਵੈਰ ਵਿਰੋਧ ਨਾ ਕਰੇ।
ਮੈਂ ਰਮੇਸ਼ ਜੀ ਨੂੰ ਬੇਨਤੀ ਕਰਾਂਗਾ।
ਜੈ ਭੀਮ।
ਅੱਜ ਦੇ ਦਿਨ ਦਾ ਕੀ ਮਤਲਬ ਹੈ?
ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਪ੍ਰਥਮ ਆਦਿ ਧਰਮ ਗੁਰੂ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ।
ਸਾਡੇ ਚ
ਅੱਜ ਦੇਸ਼ ਦੇ ਇੱਕ ਮਹਾਨ ਯੁੱਗ ਪੁਰਸ਼ ਦਾ ਜਨਮ ਹੈ, ਜਿਹੜਾ ਕਿ ਬਈ 14 ਅਪ੍ਰੈਲ 1891 ਨੂੰ ਮੱਧ ਪ੍ਰਦੇਸ਼ ਦੇ ਮਹੂ ਜ਼ਿਲ੍ਹੇ ਦੇ ਵਿੱਚ ਹੋਇਆ ਸੀ।
ਵਿਚਾਰ ਵੀ ਤੋਂ ਬਾਅਦ ਬੁਲਾਰਿਆਂ ਵੱਲੋਂ ਅੱਜ ਦੇ ਦਿਨ
ਉਹ ਇੱਕ ਨੰਨਾ ਜਿਹਾ ਬੱਚਾ ਜਿਹਨੇ ਗੁਲਾਮੀ ਦੇ ਜੰਜੀਰਾਂ ਜਿਹੜੀਆਂ ਨੇ ਉਸ ਦਬਲੇ ਕੁਚਲੇ ਜਿਹੜੇ ਸਮਾਜ ਦੀਆਂ ਉਹਨਾਂ ਨੇ ਤੋੜੀਆਂ ਸਨ।
ਮਣੀ ਗਿੱਲ ਜੀ, ਉਹ ਤੁਹਾਡੇ ਨਾਲ ਬਾਬਾ ਸਾਹਿਬ ਦੇ ਵਿਚਾਰਾਂ ਦੇ ਨਾਲ
ਔਰ ਸਮਾਜ ਦੇ ਵਿੱਚ ਉਹਨਾਂ ਨੇ ਕਿਹਾ, ਅਗਰ ਕੋਈ ਹਜ਼ਾਰਾਂ ਕਿਰਪਾਨਾਂ ਤੋਂ ਵੀ ਜ਼ਿਆਦਾ ਕੋਈ ਤਾਕਤ ਹੈ, ਉਹ ਇੱਕ ਕਲਮ ਦੇ ਵਿੱਚ ਹੈਗੀ ਆ। ਤੇ ਕਲਮ ਦੇ ਵਿੱਚ ਦਾ ਮਤਲਬ ਵੀ ਪੜ੍ਹੋ ਲਿਖੋ ਤਾਂ ਕਿ ਸਮਾਜ ਨੂੰ ਇੱਕ ਨਵੀਂ ਦਿਸ਼ਾ ਦਿਓ। ਔਰ ਅੱਜ ਦੇ ਸ਼ੁਭ ਦਿਨ ਦੇ ਉੱਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.